ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਕੋਤੜਾ ਜੀ। ਅੱਜ ਅਸੀਂ ਜਿਸ ਥਾਂ ਤੇ ਖਲੋਤੇ ਹੋਏ ਹਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਲੋਕੇਸ਼ਨ ਦੱਸਣਾ ਚਾਹੂੰਗਾ। ਇਹ ਰੋਡ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਨਡਾਲਾ ਤੋਂ ਢਿਲਵਾਂ ਰੋਡ ਆ ਜੀ। ਅੱਜ ਅਸੀਂ ਇਸੇ ਰੋਡ ਨੂੰ ਲੈ ਕੇ ਕੁਝ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਮੈਂ ਇਸ ਰੋਡ ਦੀ ਗੱਲ ਕੀਤੀ ਜਾਵੇ ਤਾਂ ਇਹ ਰੋਡ ਦੇ ਪਹਿਲਾਂ ਦੇ ਹਾਲਾਤਾਂ ਦੀ ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਅੱਗੇ ਰੱਖਣ ਜਾ ਰਹੇ ਹਾਂ, ਕਿਉਂਕਿ ਇਸ ਰੋਡ ਦੇ ਪਹਿਲਾਂ ਦੇ ਹਾਲਾਤ ਬਹੁਤ ਮਾੜੇ ਤੇ ਬੱਤਰ ਹਾਲਾਤ ਸੀ। ਜੇ ਹੁਣ ਦੀ ਗੱਲ ਕੀਤੀ ਜਾਵੇ ਤਾਂ ਆਹ ਰੋਡ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਹ ਰੋਡ ਜਿਹੜਾ ਮੁਕੰਮਲ ਜਿਹੜਾ ਬਣ ਚੁੱਕਾ ਵਾ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਨਡਾਲਾ ਤੋਂ ਢਿਲਵਾਂ ਰੋਡ ਦੇ ਹਾਲਾਤ ਬਹੁਤ ਮਾੜੇ ਤੇ ਨਾਜ਼ੁਕ ਆ, ਕਿਉਂਕਿ ਬਹੁਤ ਸਾਰੀਆਂ ਵਾਰਦਾਤਾਂ ਇਸ ਰੋਡ ਨੂੰ ਲੈ ਕੇ ਹੁੰਦੀਆਂ ਸੀ। ਪਰ ਹੁਣ ਜੇ ਦੇਖਿਆ ਜਾਵੇ ਜੇ ਜਿਹੜੇ ਪੰਜਾਬ ਦੀ ਮੌਜੂਦਾ ਸਰਕਾਰ ਆ, ਜਿਹੜੀ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਆ ਪਹਿਲ ਦੇ ਆਧਾਰ ਤੇ ਇਹ ਸੜਕ ਦੇ ਜਿਹੜੇ ਵਿਕਾਸ ਕਾਰਜ ਜਿਹੜੇ ਨੇ ਕਰਵਾਏ ਗਏ ਨੇ। ਅਤੇ ਨਾਲ ਹੀ ਤੁਹਾਨੂੰ ਦੱਸਣਾ ਚਾਹਾਂਗੇ, ਜਿਹੜਾ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਘੁੰਮਣ ਅਤੇ ਉਹਨਾਂ ਦੀ ਯੋਗ ਅਗਵਾਈ ਹੇਠ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਯੋਗ ਅਗਵਾਈ ਹੇਠ ਹੀ ਜਿਹੜੀ ਇਹ ਸੜਕ ਜਿਹੜੀ ਆ, ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਬਣ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਹੋਰ ਵੀ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ। ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ, ਕਿੱਥੋਂ ਆ ਰਹੇ ਹੋ?
ਬਸ ਢਿਲਵਾਂ ਤੋਂ ਆ ਰਹੇ।
ਅੱਛਾ, ਇਹ ਜੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਸੜਕਾਂ ਦੇ ਪਹਿਲਾਂ ਹਾਲਾਤ ਬਹੁਤ ਮਾੜੇ ਸੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਹੁਣ ਸੜਕ ਜਿਹੜੀ ਬਣ ਚੁੱਕੀ ਆ।
ਹੁਣ ਤੇ ਠੀਕ ਆ, ਅੱਗੇ ਤੇ ਪਹਿਲਾਂ ਬਹੁਤ ਮਾੜੇ ਸੀ।
ਹਾਂ, ਕਿੱਦਾਂ ਦੇ ਹਾਲਾਤ ਸੀ? ਟੁੱਟੇ ਭੱਜੇ ਸੀ?
ਬਹੁਤ ਜ਼ਿਆਦਾ ਟੁੱਟੀ ਸੀ।
ਕਿਉਂਕਿ ਐਕਸੀਡੈਂਟ ਵੀ ਬਹੁਤ ਹੁੰਦੇ ਸੀ ਇਸ ਸੜਕ ਨੂੰ ਲੈ ਕੇ।
ਹਾਂ, ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ।
ਕਿੱਦਾਂ ਦੇਖਦੇ ਹੋ, ਆਮ ਆਦਮੀ ਪਾਰਟੀ ਵੱਲੋਂ ਸੜਕ ਬਣਾਈ ਗਈ ਹੈ?
ਆਮ ਤੇ ਬੇਕਾਰ ਆ ਜੀ। ਆਮ ਤੇ ਬੇਕਾਰ, ਆਮ ਦਾ ਕੋਈ ਮਤਲਬ ਨਹੀਂ।
ਠੀਕ, ਠੀਕ, ਠੀਕ। ਨਹੀਂ, ਸੜਕ ਤਾਂ ਉਹਨਾਂ ਵੱਲੋਂ ਬਣਾਈ ਗਈ ਹੈ ਨਾ, ਤੁਸੀਂ ਬੇਕਾਰ ਕਹਿ ਰਹੇ ਹੋ।
ਹੁਣ ਬਣਾਤੀ ਹੋਊਗੀ, ਪਹਿਲਾਂ 4 ਸਾਲ ਕੀ ਕੀਤਾ ਉਹਨਾਂ ਨੇ?
ਅੱਛਾ।
ਕੁਛ ਵੀ ਨਹੀਂ ਕੀਤਾ 4 ਸਾਲ 'ਚ।
ਠੀਕ, ਠੀਕ, ਠੀਕ। ਦੇਖੋ ਜੀ, ਲੋਕਾਂ ਦਾ ਵੀ ਕਿਤੇ ਨਾ ਕਿਤੇ ਜਿਹੜਾ ਗੁੱਸਾ ਜਿਹੜਾ ਉਹ ਜ਼ਾਹਿਰ ਹੁੰਦਾ, ਕਹਿੰਦੇ 4 ਸਾਲ ਸਰਕਾਰ ਕਿੱਥੇ ਗਈ? ਪਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਆਹ ਸੜਕ ਤੁਸੀਂ ਦੇਖ ਸਕਦੇ ਹੋ, ਸੜਕ ਜਿਹੜੀ ਮੁਕੰਮਲ ਤੌਰ ਤੇ ਜਿਹੜੀ ਆ ਇਹ ਬਣ ਚੁੱਕੀ। ਆਪਾਂ ਨਡਾਲੇ ਤੋਂ ਢਿਲਵਾਂ ਰੋਡ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕਿਉਂਕਿ ਹਾਲਾਤ ਬਹੁਤ ਮਾੜੇ ਤੇ ਹਾਲਾਤ ਸੀ ਇਹਦੇ ਸੜਕ ਦੇ। ਪਰ ਦੇਖਿਆ ਜਾਵੇ ਤਾਂ ਹੁਣ ਹੁਣ ਲੋਕਾਂ ਨੇ ਥੋੜ੍ਹਾ ਜਿਹਾ ਉਹ ਲੋਕਾਂ ਦੇ ਦਿਲਾਂ 'ਚ ਵੀ ਗੁੱਸਾ ਜਿਹੜਾ, ਇਹ ਜਿਹੜਾ ਜ਼ਾਹਿਰ ਹੋਣ ਡਿਆ ਸੀ, ਅਸੀਂ ਉਹ ਪਰ ਲੋਕਾਂ ਅੱਗੇ ਨਹੀਂ। ਚਲ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ ਸਰਦਾਰ ਜੀ ਨਾਲ। ਤੇ ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ, ਕਿੱਥੇ ਚੱਲੇ ਆ?
ਤਲਵੰਡੀ ਤੋਂ ਆਏ, ਆਪਣੇ ਡੇਰੇ ਚੱਲੇ ਨਡਾਲੇ।
ਤੇ ਸਰਦਾਰ ਜੀ, ਇਹ ਨਡਾਲਾ ਤੋਂ ਢਿਲਵਾਂ ਰੋਡ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਦੇ ਹਾਲਾਤ ਬਹੁਤ ਮਾੜੇ ਸੀ, ਹੁਣ ਹਾਲਾਤ ਜਿਹੜੇ ਸੁਧਰ ਗਏ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂ, ਸੜਕ ਵਧੀਆ ਨਵੀਂ ਬਣ ਗਈ ਹੈ ਜੀ, ਸੜਕ ਹੁਣ ਤੇ ਬਣ ਰਹੀ ਆ, ਚੱਲਦਾ ਕੰਮ।
ਮਤਲਬ ਮੁਕੰਮਲ ਤੌਰ ਤੇ ਬਣ ਗਈ, ਉਦਾਂ ਤੇ ਦੇਖਣ ਚ ਆ ਰਿਹਾ।
ਹਾਂ, ਨਹੀਂ, ਇਹ ਪਿੱਛੇ ਥੋੜ੍ਹਾ ਰਹਿ ਗਿਆ, ਇਹ ਵੀ ਰਹਿ ਗਿਆ, ਜਿੱਥੇ ਖੜੇ ਆ, ਇਹ ਵੀ ਰਹਿ ਗਿਆ ਜੀ।
ਸਰਕਾਰ ਕਰਾ ਰਹੀ ਕੰਮ ਜੋ ਸੜਕਾਂ ਦਾ?
ਵਧੀਆ, ਵਧੀਆ ਕਰਾ ਰਹੀ, ਵਧੀਆ।
ਵਧੀਆ ਕਰਾ ਰਹੀ, ਕਿਉਂਕਿ ਹੁਣ ਕੇਵਲ ਤੇ ਕੇਵਲ ਜੇ ਇੱਕ ਸੜਕ ਦੀ ਗੱਲ ਕੀਤੀ ਜਾਵੇ, ਨਡਾਲਾ ਤੋਂ ਸੁਭਾਨਪੁਰ ਰੋਡ ਰਹਿ ਗਿਆ ਬਸ।
ਹਾਂ ਜੀ, ਉਹੀ ਰਹਿ ਗਿਆ, ਬਾਕੀ ਤੇ ਠੀਕ ਹੋ ਗਿਆ।
ਸਰਕਾਰ ਦੇ ਕਹਿਣ ਦੇ ਮੁਤਾਬਕ ਉਹ ਵੀ ਲੋਹੜੀ ਤੋਂ ਪਹਿਲਾਂ ਪਹਿਲਾਂ ਬਣ ਜਾਣਾ।
ਬਣ ਜਾਣੇ, ਬਣ ਜਾਣੇ, ਬਣ ਜਾਣੇ।
ਵਧੀਆ ਕੰਮ ਕਰਾ ਰਹੀ ਪੰਜਾਬ।
ਵਧੀਆ, ਵਧੀਆ, ਵਧੀਆ ਕਰਾ ਰਹੀ।
ਠੀਕ ਹੈ। ਓਕੇ। ਤੇ ਬਹੁਤ ਵਧੀਆ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ, ਪੰਜਾਬ ਸਰਕਾਰ ਦੇ ਕੰਮਾਂ ਦੀ ਸ਼ਲਾਘਾ ਕੀਤੀ ਹੈ ਕਿ ਪੰਜਾਬ ਸਰਕਾਰ ਬਹੁਤ ਵਧੀਆ ਕੰਮ ਕਰਾ ਰਹੀ ਹੈ। ਤੁਹਾਨੂੰ ਅਸੀਂ ਨਡਾਲਾ ਢਿਲਵਾਂ ਰੋਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਦਰਸ਼ਕੋ, ਕਿ ਕਈਆਂ ਲੋਕਾਂ ਦੇ ਨਾਲ, ਚਲੋ ਕਈ ਲੋਕ ਗੁੱਸੇ ਗਿਲੇ ਵੀ ਹੈਗੇ ਲੋਕਾਂ ਦੇ ਦਿਲਾਂ ਕਿ 4 ਸਾਲ ਸਰਕਾਰ ਕਿੱਥੇ ਗਈ, ਪਰ ਜੇ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਕਈ ਲੋਕਾਂ ਦੇ ਦਿਲਾਂ 'ਚ ਗੁੱਸਾ, ਪਰ ਕਈਆਂ ਦੇ ਲੋਕਾਂ ਦੇ ਦਿਲਾਂ 'ਚ ਨਹੀਂ ਹੈਗਾ ਗੁੱਸਾ। ਪਰ ਆਹ ਸੜਕ ਤੁਸੀਂ ਦੇਖ ਸਕਦੇ ਹੋ, ਮੁਕੰਮਲ ਤੌਰ ਤੇ ਨਡਾਲਾ ਤੋਂ ਢਿਲਵਾਂ ਤੇ ਢਿਲਵਾਂ ਤੋਂ ਨਡਾਲਾ, ਇਹ ਸੜਕ ਜਿਹੜੀ ਆ ਮੁਕੰਮਲ ਤੌਰ ਤੇ ਬਣ ਚੁੱਕੀ ਆ। ਤੇ ਬਹੁਤ ਵਧੀਆ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਰਕੇ। ਆਹ ਰੋਡ ਦੇ ਹਾਲਾਤ ਬਹੁਤ ਮਾੜੇ ਸੀ, ਕਿਉਂਕਿ ਅਸੀਂ ਪਿੱਛੇ ਜਿਹੇ ਹੁਣ ਲੋਕਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਕਿ ਪਹਿਲਾਂ ਦੇ ਹਾਲਾਤ ਜਿਹੜੇ ਇਹ ਰੋਡ ਦੇ ਬਹੁਤ ਮਾੜੇ ਸੀ। ਜੇ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਹਾਲਾਤ ਬਹੁਤ ਵਧੀਆ ਤੇ ਵਧੀਆ ਸੁਧਰ ਚੁੱਕੇ ਆਪਾਂ ਕਹਿ ਸਕਦੇ ਹਾਂ। ਬਾਕੀ ਤੁਸੀਂ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਜਿੰਨੇ ਵੀ ਸਰੋਤੇ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਨੇ ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ।